ਅੱਜ ਮੈਂ ਕੁਝ ਖਾਸ ਬੰਦੇ ਦੀ ਗੱਲ ਕਰਨ ਜਾ ਰਿਹਾ ਹੈਗਾ, ਜੋ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਬਹੁਤ ਹੀ ਜਲਦੀ ਇਹਨਾਂ ਨੇ ਪਹਿਚਾਣ ਬਣਾਈ। ਮੈਂ ਕਰ ਰਿਹਾ Mankirt Aulakh ਦੀ ਗੱਲ, ਜੋ ਕਿ ਬਹੁਤ ਹੀ ਦਿਲਦਾਰ ਬੰਦਾ ਤੇ ਪੰਜਾਬ ਵਾਸਤੇ ਹਰ ਟਾਈਮ ਖੜਦਾ ਗਾ। ਤੇ ਇਹਨਾਂ ਦਾ ਜਨਮ ਹਰਿਆਣੇ ਦੇ ਵਿੱਚ ਹੋਇਆ ਸੀਗਾ ਤੇ ਇਹਨਾਂ ਨੇ ਪੰਜਾਬੀ ਇੰਡਸਟਰੀ ਮਿਊਜ਼ਿਕ ਦੇ ਵਿੱਚ ਜਲਦ ਹੀ ਪਹਿਚਾਣ ਬਣਾ ਲਿੱਤੀ ਸੀਗੀ। ਪੰਜਾਬੀ ਸਿੰਗਰ Mankirt Aulakh ਨੇ ਆਪਣੇ ਕੈਰੀਅਰ ਦੀ ਸ਼ੁਰੂਆਤ ਕਾਕਾ ਗੀਤ ਨਾਲ ਕੀਤੀ ਸੀ, ਪਰ ਜਲਦ ਹੀ ਉਹਨਾਂ ਦੀ ਆਵਾਜ਼ ਨੇ ਤੇ ਨਾਲ ਹੀ ਉਹਨਾਂ ਦੇ ਸਟਾਈਲ ਨੇ ਪੰਜਾਬੀ ਨੌਜਵਾਨੀ ਦੇ ਦਿਲ ਜਿੱਤ ਲਿੱਤੇ। ਗੱਲਾਂ ਮਿੱਠੀਆਂ, ਬਦਨਾਮ, ਬੇਬੇ ਵਰਗੇ ਉਹਨਾਂ ਨੇ ਗਾਣੇ ਕੱਢ ਕੇ ਜਲਦ ਹੀ ਆਪਣੀ ਪਹਿਚਾਣ ਬਣਾ ਲਿੱਤੀ ਗਈ ਸੀ। ਉਹਨਾਂ ਦੇ ਗੀਤਾਂ ਦੇ ਵਿੱਚ ਪੰਜਾਬੀ ਸੱਭਿਆਚਾਰ ਤੇ ਕਿਸਾਨੀ ਅੰਦੋਲਨ ਤੇ ਬਾਪੂ ਵਾਸਤੇ ਪਿਆਰ ਤੇ ਬਹੁਤ ਜ਼ਿਆਦਾ ਨਜ਼ਰ ਆਉਂਦੇ ਹਨ। Mankirt Aulakh ਇੱਕ ਗਾਣੇ ਹੀ ਨਹੀਂ ਕੱਢਦਾ, ਉਹਨਾਂ ਦੇ ਵਿੱਚ ਸਕਾਰਾਤਮਕ ਚੀਜ਼ਾਂ ਨੂੰ ਰੱਖ ਕੇ ਤੇ ਨਾਲ ਹੀ ਪੰਜਾਬ ਦੀ ਨੌਜਵਾਨੀ ਨੂੰ ਸਿੱਧੇ ਰਾਹ ਪਾਉਂਦਾ ਗਾ। ਉਹਨਾਂ ਨੇ ਜਦੋਂ ਵੀ ਪੰਜਾਬ ਦੀ ਲੋੜ ਪਈ ਹੈਗੀ, ਉਦੋਂ ਪੰਜਾਬ ਵਾਸਤੇ ਹਰ ਟਾਈਮ ਖੜ੍ਹੇ ਨੇ ਤੇ ਨਾਲ ਹੀ ਉਹਨਾਂ ਨੇ ਪਿੱਛੇ ਜਿਹੇ ਹੜ੍ਹਾਂ ਦੇ ਵਿੱਚ ਬਹੁਤ ਲੋਕਾਂ ਦੀ ਮਦਦ ਕੀਤੀ ਹੈਗੀ ਤੇ ਉਹ ਆਪਣੇ ਪੰਜਾਬ ਦੇ ਨੌਜਵਾਨਾਂ ਵਾਸਤੇ ਇੱਕ ਪ੍ਰੇਰਨਾ ਬਣਦਾ ਹੈ। ਪੰਜਾਬੀ ਸਿੰਗਰ Mankirt Aulakh ਨੂੰ ਪੰਜਾਬ ਦੇ ਲੋਕ ਤੇ ਹੋਰ ਬਹੁਤ ਸੁਣਨ ਵਾਲੇ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹਨ। Mankirt Aulakh ਵਾਸਤੇ ਇੱਕ ਲਾਈਕ ਤਾਂ ਬਣਦਾ ਹੀ ਹੈ।